ਹੈਰੀਟੇਜ ਕਲੱਬ ਦੀਆਂ ਚੋਣਾਂ ਰੱਦ ਹੋਣ ਦੇ ਚੱਲਦੇ ਹੈਰੀਟੇਜ ਕਲੱਬ ਦੇ ਮੈਂਬਰਾਂ ਦੇ ਵੱਲੋਂ ਸੜਕ ਜਾਮ ਕਰਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਕਿਹਾ ਕਿ ਪਿਛਲੇ ਸੋਲਾਂ ਸਾਲ ਤੋਂ ਚੋਣਾਂ ਨਹੀਂ ਹੋ ਰਹੀਆਂ ਤੇ ਜਦੋਂ ਚੋਣਾਂ ਕਰਾਉਣ ਦਾ ਸਮਾਂ ਆਉਂਦਾ ਹੈ ਤਾਂ ਅਚਾਨਕ ਹੀ ਰੱਦ ਕਰ ਦਿੱਤੀਆਂ ਜਾਂਦੀਆਂ ਨੇ। ਕਲੱਬ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਸਵੇਰ ਤੋਂ ਚੋਣ ਪ੍ਰਕਿਰਿਆ ਚੱਲ ਰਹੀ ਸੀ, ਇੱਕ ਸੌ ਪੱਚੀ ਦੇ ਕਰੀਬ ਮੈਂਬਰਾਂ ਨੇ ਸਾਈਨ ਵੀ ਕੀਤੇ ਸਨ। ਉਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਇਸ ਨੂੰ ਰੱਦ ਕਰ ਦਿੱਤਾ ਜਾਂਦਾ ਹੈ। ਆਖਿਰ ਕਾਰਨ ਕੀ ਹੈ? ਕਲੱਬ ਦੇ ਮੈਂਬਰਾਂ ਨੇ ਸੜਕ ਜਾਮ ਕਰ ਧਰਨਾ ਪ੍ਰਦਰਸ਼ਨ ਕੀਤਾ ਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ।
Singh Khurana, contestant for the executive post.
ਗਰਮੀ 'ਚ ਇੰਨੀ ਧਰਨਾ ਲਾਉਣਾ ਪੈ ਰਿਹਾ?
Sir, ਧਰਨਾ ਲਾਣਾ ਇਹ ਪੈ ਰਿਹਾ ਸਰ, ਦਸ ਤੋਂ ਬਾਰਾਂ ਵਜੇ ਤੱਕ ਦਾ ਇਹਨਾਂ ਨੇ ਏਜੀਐਮ ਦਾ ਟਾਈਮ ਦਿੱਤਾ ਸੀ। ਬਾਰਿਸ਼ ਹੋ ਗਈ, ਕੁਝ ਕਾਰਨ ਕਰਕੇ ਇਹਨਾਂ ਨੇ ਏਜੀਐਮ ਜਿਹੜੀ ਹੈ ਉਹ ਨਹੀਂ ਹੋਣ ਦਿੱਤੀ। ਗਿਆਰਾਂ ਵੱਜ ਕੇ ਪੱਚੀ ਮਿੰਟ ਤੇ ਰਜਿਸਟਰ ਚੁੱਕ ਕੇ ਲੈ ਗਏ, ਜਦੋਂ ਕਿ ਉਹ ਇੱਕ ਸੌ ਪੱਚੀ ਬੰਦੇ ਸਾਈਨ ਕਰ ਚੁੱਕੇ ਸੀ।
ਕਿੰਨਾ ਵੱਲੋਂ ਚੁੱਕਿਆ ਗਿਆ?
ਇੱਕ ਸੌ ਚਾਰ ਇਹ ਪ੍ਰਸ਼ਾਸਨ ਵੱਲੋਂ ਤੇ ਇਹ ਜਿਹੜੇ ਇੱਥੇ ਟੀ ਟੀ ਰਾਜਾ ਐਡਮਿਨਿਸਟ੍ਰੇਸ਼ਨ ਆਫਿਸ ਹੈ ਕਲੱਬ ਦਾ, ਇਹਨਾਂ ਵੱਲੋਂ ਰਜਿਸਟਰ ਚੁੱਕ ਕੇ ਲੈ- ਚੁੱਕ ਕੇ ਲੈ ਗਏ ਹੈ ਔਰ ਧੱਕਾ ਸਰਾਸਰ ਕਰ ਰਹੇ ਹੈ। ਉਹਦੇ ਰੋਸ਼ ਵਜੋਂ ਅੱਸੀ ਲੱਖ ਰੁਪਏ ਮੈਂਬਰਾਂ ਨੇ ਜਮ੍ਹਾਂ ਕਰਾਤਾ ਪਿਛਲੇ ਕਿ ਇਲੈਕਸ਼ਨ ਹੋਣ, ਪਿਛਲੇ ਸੋਲਾਂ ਸਾਲ ਤੋਂ ਇਲੈਕਸ਼ਨ ਨਹੀਂ ਹੋਈ। ਜਦੋਂ ਪੇਮ- ਦੇਖਿਆ ਅੱਸੀ ਲੱਖ ਰੁਪਏ ਆ ਗਿਆ, ਫਿਰ ਪ੍ਰਸ਼ਾਸਨ ਇਹਨੂੰ ਗੋਲਮੋਲ ਕਰਨ ਵਾਸਤੇ ਇਹਨੂੰ ਡਿਲੇ ਕਰ ਰਿਹਾ।
ਰਾਜਾ ਕੌਣ ਹੈਗਾ ਜੀ ਜਿਹਦਾ ਤੁਸੀਂ ਬਾਰ-ਬਾਰ?
ਐਡਮਿਨਿਸਟ੍ਰੇਸ਼ਨ ਆਫੀਸਰ ਹੈ, ਐਡਮਿਨਿਸਟ੍ਰੇਸ਼ਨ ਆਫੀਸਰ ਹੈ ਜਿਹੜਾ ਕਲੱਬ ਦਾ। ਤਨਖਾਹ ਕਲੱਬ ਕਲੱਬ ਤੋਂ ਲੈਂਦਾ, ਕੰਮ ਉਹ ਪ੍ਰਸ਼ਾਸਨ ਵਾਸਤੇ ਕਰ ਰਿਹਾ ਹੈ।
ਗੁੰਮਰਾਹ ਕੀਤਾ ਜਾ ਰਿਹਾ ਜੀ।
ਗੁੰਮਰਾਹ ਕੀਤਾ ਜਾ ਰਿਹਾ ਹੈ। ਇਸੇ ਰੋਸ਼ ਵਜੋਂ ਸਾਰੇ ਮੈਂਬਰ ਜਿਹੜੇ ਸੜਕਾਂ ਤੇ ਹੈ, ਕੋਈ ਮੈਂਬਰ ਭੁੱਖਾ ਨੰਗਾ ਨਹੀਂ ਹੈ, ਸਾਰੇ ਮੈਂਬਰ ਜਿਹੜੇ ਹੈ ਕੰਮਕਾਰ ਵਾਲੇ ਹੈ, ਬਿਜ਼ਨਸ ਛੱਡ ਕੇ ਆਪਣਾ। ਮੰਗ ਅਸੀਂ ਕਰਦੇ ਹਾਂ ਇਲੈਕਸ਼ਨ ਹੋਣਾ ਚਾਹੀਦਾ ਸਾਡਾ, ਇਲੈਕਸ਼ਨ ਅੱਜ ਦੇ ਅੱਜ ਹੋਣਾ ਚਾਹੀਦਾ ਹੈ। ਅੱਜ ਸਾਰੀ ਪ੍ਰੋਸੈਸਿੰਗ ਜਲਦੀ ਹੈ, ਲੱਖਾਂ ਰੁਪਏ ਕਲੱਬ ਦਾ ਲੱਗ ਗਿਆ।
ਆਪਣਾ ਨਾਮ ਦੱਸੋ।
Kuldeep Singh Khurana, contestant for executive.
ਅੱਜ ਇਲੈਕਸ਼ਨ ਦੀ ਡੇਟ, ਹੈਰੀਟੇਜ ਜਿਹੜੀ ਕਲੱਬ ਹੈ ਦੀ, ਇਹ ਆਪਣਾ ਅੰਮ੍ਰਿਤਸਰ ਦਾ ਬੜਾ ਪ੍ਰੈਸਟੀਜੀਅਸ ਕਲੱਬ ਹੈ। ਅੱਜ ਇਹਦੀ ਇਲੈਕਸ਼ਨ ਡਿਕਲੇਅਰ ਹੋਈ ਸੀ ਅੱਜ ਕਰਨ ਲਈ, ਪਰ ਅੱਜ ਸਵੇਰੇ ਜਿਹੜੀ ਹੈ ਐਡਮਿਨਿਸਟ੍ਰੇਸ਼ਨ ਨੇ ਆ ਕੇ ਦੂਜੀ ਪਾਰਟੀ ਨਾਲ ਮਿਲ ਕੇ, ਕੋਈ ਪਤਾ ਨਹੀਂ ਇਹਨਾਂ ਨੇ ਕੀ ਚਾਲ ਚੱਲੀ ਹੈ, ਇਲੈਕਸ਼ਨ ਨੂੰ ਜਿਹੜਾ ਨਾ ਉਹਨੂੰ ਪੋਸਟਪੋਨ ਕਰ ਦਿੱਤਾ ਗਿਆ ਔਰ ਨਾ ਅਟੈਂਡੈਂਸ ਰਜਿਸਟਰ ਦੇ ਉੱਪਰ ਕਿਸੇ ਨੂੰ ਸਾਈਨ ਕਰਨ ਦਿੱਤੇ ਹੈ। ਬਾਹਰ ਬਾਰਿਸ਼ ਕਰਕੇ ਅੱਜ ਮੌਸਮ ਬਹੁਤ ਖਰਾਬ ਸੀ, ਗਾਂਧੀ ਗਰਾਊਂਡ ਦੇ ਬਾਹਰ ਬਾਰਿਸ਼ ਨਾਲ ਭਰਿਆ ਹੋਇਆ, ਸਾਰੀ ਸੜਕ ਜਿਹੜੀ ਪਾਣੀ ਨਾਲ ਭਰੀ ਹੋਈ ਸੀ ਔਰ ਮੈਂਬਰਸ ਵੀ ਤਕਰੀਬਨ ਆ ਗਏ। ਜਦੋਂ ਇਹਨਾਂ ਨੇ ਇੱਕ ਸੌ ਵੀਹ ਮੈਂਬਰਾਂ ਦੇ ਉੱਪਰ ਸਾਈਨ ਕਰਦੇ, ਉਹਨਾਂ ਨੂੰ ਪਤਾ ਸੀ ਵੀ ਹੁਣ ਰਜਿਸਟਰ ਪੂਰਾ ਹੋਇਆ ਨਾ, ਔਰ ਇੱਕ ਰਾਜਾ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਰਿਪਰੈਜ਼ੈਂਟੇਟਿਵ, ਉਹ ਰਜਿਸਟਰ ਲੈ ਕੇ ਦੌੜ ਗਿਆ ਉੱਥੋਂ। ਇਹਨਾਂ ਨੇ ਮੈਂਬਰਸ ਜਿਹੜੇ ਸਾਰੇ ਆਏ ਸੀ, ਮੈਂਬਰ ਨੂੰ ਸਾਈਨ ਨਹੀਂ ਕਰਨ ਦਿੱਤੇ ਔਰ ਇਹ ਜਿਹੜੀ ਹੈ ਪ੍ਰਸ਼ਾਸਨ ਹੈ, ਇਹ ਧੱਕੇਬਾਜ਼ੀ ਕੀਤੀ ਹੈ। ਇਹ ਜਿਹੜੀ ਹੈਰੀਟੇਜ ਕਲੱਬ ਦੀ ਇਲੈਕਸ਼ਨ ਨਹੀਂ ਹੋਣ ਦਿੱਤੀ ਗਈ ਔਰ ਸਾਰੇ ਮੈਂਬਰ ਜਿਹੜੇ ਪ੍ਰੋਟੈਸਟ ਵਜੋਂ ਅੱਜ ਇੱਥੇ ਕਰ ਰਹੇ ਹੈ ਔਰ ਅਸੀਂ ਡੀਸੀ ਨੂੰ ਕਹਿੰਦੇ ਇੰਟਰਵੀਨ ਕਰੇ ਔਰ ਜਿਹੜੀ ਇਲੈਕਸ਼ਨ ਜਿਹੜੀ ਹੈ ਐਜ਼ ਪ੍ਰੋਮਿਸ ਜਿਸ ਤਰ੍ਹਾਂ ਕੀਤੀ ਜਾਂਦੀ ਉਹ ਕਰੀ ਜਾਵੇ, ਤਾਂ ਕਿ ਅੱਜ ਤਕਰੀਬਨ ਪਚਾਸੀ ਲੱਖ ਬੰ- ਜਿਹੜਾ ਏਰੀਅਰ ਜਿਹੜਾ ਉਹ ਕਲੱਬ ਦੇ ਅਕਾਊਂਟ 'ਚ ਆ ਚੁੱਕਾ ਹੈ ਔਰ ਇਹ ਜਿਹੜੀ ਇਲੈਕਸ਼ਨ ਜਿਹੜੀ ਹੈ ਕਰਵਾਉਣੀ ਚਾਹੀਦੀ ਹੈ। ਇਹ ਪਤਾ ਨਹੀਂ ਕਿਉਂ ਪ੍ਰਸ਼ਾਸਨ ਜਿਹੜੀ ਹੈ ਇਹ ਕਿਸ ਅ, ਮਨਸ਼ਾ ਦੇ ਨਾਲ ਜਿਹੜੀ ਇਲੈਕਸ਼ਨ ਨਹੀਂ ਹੋਣ ਦਿੱਤੀ ਜਾ ਰਹੀ ਹੈ। ਅਸੀਂ ਸਾਰੇ ਡਿਮਾਂਡ ਕਰਦੇ ਹਾਂ ਵੀ ਇਲੈਕਸ਼ਨ ਜਿਹੜੀ ਉਹ ਉਹ ਅੱਜ ਕਰਾਈ ਜਾਵੇ ਜਾਂ ਇਹਦੀ ਜਿਹੜੀ ਇਮੀਡੀਏਟਲੀ ਇਹਨਾਂ ਡੇਟ ਅਨਾਉਂਸ ਕੀਤੀ ਜਾਵੇ। Thank you.
ਲੈ ਕੇ, ਇਲੈਕਸ਼ਨਸ ਨੂੰ ਲੈ ਕੇ ਇਹ ਚੀਜ਼ ਇਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਬਟ ਬਾਕੀ ਸਾਰਾ ਸਿਚੁਏਸ਼ਨ ਕੰਟਰੋਲ ਆ, ਤੁਹਾਡੇ ਸਾਹਮਣੇ ਆ, ਅੰਡਰ ਕੰਟਰੋਲ ਹੈ ਤੇ ਸਿਵਲ ਦੇ ਨੁਮਾਇੰਦੇ ਵੀ ਆ ਰਹੇ ਨੇ। ਨਹੀਂ ਨਹੀਂ ਜੀ, ਦੇਖੋ ਜੀ, ਉਹਨਾਂ ਦਾ ਟਾਈਮ ਸੀਗਾ ਜੋ ਪ੍ਰੋਟੋਕੋਲ ਹੈਗਾ ਤੇ ਦਸ ਸਾਢੇ ਗਿਆਰਾਂ ਵਜੇ ਤੱਕ, ਸਾਢੇ ਗਿਆਰਾਂ ਉਹਨਾਂ ਨੇ ਰਜਿਸਟਰ ਚੱਕਿਆ। ਇਹ ਕਹਿੰਦੇ ਜੀ ਬਾਰਾਂ ਵਜੇ ਤੱਕ ਸੀਗਾ, ਉਸ ਤੋਂ ਉਹਨੂੰ ਵੈਰੀਫਾਈ ਕਰ ਰਹੇ।
ਲੋਕ ਬੜੀ ਮੁਸ਼ਕਲ ਨਾਲ ਐਂਬੂਲੈਂਸ ਫਸੀ ਹੋਈਆਂ ਨੇ।
ਨਹੀਂ ਨਹੀਂ, ਦੇਖੋ ਜੀ, ਅਸੀਂ ਵਨ ਲਾਈਨ ਖਲਵਾਈ ਹੋਈ ਆ, ਇਹ ਇੱਕ ਜਗ੍ਹਾ ਤੇ ਬੈਠੇ ਨੇ, ਹੁਣ ਇਹਨਾਂ ਨੂੰ ਵੀ ਪਿੱਛੇ ਹੋ ਜਾਣਗੇ, ਅੰਡਰ ਕੰਟਰੋਲ।
ਕੋਈ ਅਪੀਲ ਕਰਨਾ ਚਾਹੋਗੇ ਇਹਨਾਂ ਨੂੰ?
ਬਸ ਬਸ ਪੰਜ ਦਸ, ਬਸ ਇਹੀ ਕਹਿ ਰਹੇ ਹਾਂ ਕਿ ਆਪਣਾ ਜੋ ਤੁਹਾਡੀ ਮੰਗ ਹੈਗੀ ਉਹ ਸਾਈਡ ਤੇ ਬਹਿ ਕੇ ਦੱਸ ਦੇਣ ਬਸ। ਹਾਂਜੀ ਹਾਂਜੀ।
ਕੀ ਪੂਰਾ ਮਾਮਲਾ ਕੀ ਹੈ?
ਇਹਨਾਂ ਦਾ ਹੈਰੀਟੇਜ ਕਲੱਬ ਆ, ਉਹਨਾਂ ਦੀ VOTING ਨੂੰ ਲੈ ਕੇ, ਇਲੈਕਸ਼ਨਸ ਨੂੰ ਲੈ ਕੇ ਇਹ ਚੀਜ਼ ਇਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਬਟ ਬਾਕੀ ਸਾਰਾ ਸਿਚੁਏਸ਼ਨ ਕੰਟਰੋਲ ਆ, ਤੁਹਾਡੇ ਸਾਹਮਣੇ ਆ, ਅੰਡਰ ਕੰਟਰੋਲ ਹੈ ਤੇ ਸਿਵਲ ਦੇ ਨੁਮਾਇੰਦੇ ਵੀ ਆ ਰਹੇ ਨੇ।
ਕਹਿੰਦੇ ਕਿ ਕੋਈ ਰਜਿਸਟਰ ਲੈ ਕੇ ਉੱਤੋਂ ਰੌਲਾ ਪਿਆ ਜੀ ਇਲੈਕਸ਼ਨ ਦਾ।
ਨਹੀਂ ਨਹੀਂ ਜੀ, ਦੇਖੋ ਜੀ, ਉਹਨਾਂ ਦਾ ਟਾਈਮ ਸੀਗਾ ਜੋ ਪ੍ਰੋਟੋਕੋਲ ਹੈਗਾ ਤੇ ਦਸ ਸਾਢੇ ਗਿਆਰਾਂ ਵਜੇ ਤੱਕ, ਸਾਢੇ ਗਿਆਰਾਂ ਵਜੇ ਦੱਸੋ ਚੱਕਿਆ, ਇਹ ਕਹਿੰਦੇ ਜੀ ਬਾਰਾਂ ਵਜੇ ਤੱਕ ਸੀਗਾ, ਉਸ ਤੋਂ ਉਹਨੂੰ ਵੈਰੀਫਾਈ ਕਰ ਰਹੇ।
ਪਰ ਸਰ, ਜਾਮ ਕਰਕੇ ਲੋਕ ਬੜੀ ਮੁਸ਼ਕਲ ਨਾਲ ਐਂਬੂਲੈਂਸ ਫਸੀ ਹੋਈਆਂ ਜੀ।
ਤੇ ਸਰ, ਸੜਕਾਂ ਜਾਮ, ਲੋਕੀ ਪਰੇਸ਼ਾਨ ਹੋ ਰਹੇ ਨੇ ਕਿਉਂਕਿ ਐਂਬੂਲੈਂਸ ਫਸੀਆਂ ਵਾ।
ਨਹੀਂ ਨਹੀਂ, ਦੇਖੋ ਜੀ, ਅਸੀਂ ਵਨ ਲਾਈਨ ਖਲਵਾਈ ਹੋਈ ਆ, ਇਹ ਇੱਕ ਜਗ੍ਹਾ ਤੇ ਬੈਠੇ ਨੇ, ਹੁਣ ਇਹਨਾਂ ਨੂੰ ਵੀ ਪਿੱਛੇ ਹੋ ਜਾਣਗੇ, ਅੰਡਰ ਕੰਟਰੋਲ।
ਕਦ ਤੱਕ ਸਰ?
ਕੋਈ ਅਪੀਲ ਕਰਨਾ ਚਾਹੋਗੇ ਇਹਨਾਂ ਨੂੰ?
ਬਸ ਬਸ ਪੰਜ ਦਸ, ਬਸ ਇਹੀ ਕਹਿ ਰਹੇ ਹਾਂ ਕਿ ਆਪਣਾ ਜੋ ਤੁਹਾਡੀ ਮੰਗ ਹੈਗੀ ਉਹ ਸਾਈਡ ਤੇ ਬਹਿ ਕੇ ਦੱਸ ਦੇਣ ਬਸ।
ਡੀਸੀ ਸਾਹਿਬ ਆ ਰਹੇ ਨੇ?
ਹਾਂਜੀ ਹਾਂਜੀ।